ਕਿ ਪੰਜਾਬ ਸਰਕਾਰ ਦੇ ਨਾਲ, ਪਾਵਰਕੌਮ ਮੈਨੇਜਮੈਂਟ ਦੇ ਨਾਲ ਲਗਾਤਾਰ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ, ਮੀਟਿੰਗਾਂ ਕਰਦੇ ਜ਼ਰੂਰ ਆ, ਪਰ ਜਿਹੜਾ ਸਾਡਾ ਮਸਲਾ ਹੈ ਉਸ ਨੂੰ ਹੱਲ ਨਹੀਂ ਕੀਤਾ ਜਾ ਰਿਹਾ। ਜਿਵੇਂ ਕਿ ਆਊਟਸੋਰਸਿੰਗ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦਾ ਮੁੱਦਾ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਨਿਸ਼ਚਿਤ ਕਰਨ ਦੀ ਗੱਲ ਹੈ, ਤੇ ਦੂਜਾ ਜਿਹੜੇ ਸਾਡੇ ਹਾਦਸਾ ਹੋ ਜਾਂਦਾ ਹੈ ਉਹਦੇ ਵਾਰਸ ਨੂੰ ਪੱਕੀ ਨੌਕਰੀ, ਪੱਕੀ ਪੈਨਸ਼ਨ ਅਤੇ ਮੁਆਵਜ਼ੇ ਦੀ ਗਰੰਟੀ ਲਈ ਆਪਾਂ ਜੋ ਲਗਾਤਾਰ ਸਰਕਾਰ ਦੇ ਖਿਲਾਫ ਤੇ ਮੈਨੇਜਮੈਂਟ ਦੇ ਖਿਲਾਫ ਸੰਘਰਸ਼ ਕਰ ਰਹੇ ਹਾਂ। ਤੇ ਅੱਜ ਆਪਾਂ ਨੇ ਦੁਬਾਰਾ ਤੋਂ ਫੇਰ ਜਿਹੜਾ ਸੰਘਰਸ਼ ਦਾ ਬਿਗਲ ਵਜਾਇਆ ਵੀ ਸਤਾਰਾਂ ਤਰੀਕ ਨੂੰ, ਜੇ ਸੋਲਾਂ ਤਰੀਕ ਨੂੰ ਸਰਕਾਰ ਤੇ ਮੈਨੇਜਮੈਂਟ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ ਤਾਂ ਫਿਰ ਸਤਾਰਾਂ ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਜਿਹੜਾ ਸੂਬਾ ਪੱਧਰੀ ਧਰਨਾ ਹੈ ਉਹ ਖਰੜ ਵਿਖੇ ਦਿੱਤਾ ਜਾਊਗਾ, ਜਿਸ ਦੀ ਨੋ ਜ਼ਿੰਮੇਵਾਰੀ ਪਾਵਰਕੌਮ ਤੇ ਮੈਨੇਜਮੈਂਟ ਦੀ ਹੋਵੇਗੀ, ਕਿਉਂਕਿ ਅਸੀਂ ਬਹੁਤ ਵਾਰ ਪੰਜਾਬ ਸਰਕਾਰ ਤੇ ਪਾਵਰਕੌਮ ਮੈਨੇਜਮੈਂਟ ਨੂੰ ਜਿਹੜੇ ਆ ਉਹ ਮੰਗ ਪੱਤਰ ਦਿੱਤੇ ਆ, ਪਰ ਮੀਟਿੰਗਾਂ ਦਿੱਤੀਆਂ ਜਾਂਦੀਆਂ, ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਸਾਡੇ ਵੀਹ ਦੇ ਲਗਭਗ ਜਿਹੜੇ ਕੱਚੇ ਮੁਲਾਜ਼ਮ ਸੀਐਚਬੀ ਵਾਲੇ ਆ ਉਹ ਆਪਣੀਆਂ ਜਾਨਾਂ ਗਵਾ ਚੁੱਕੇ ਆ, ਵੀਹ ਕਾਮਿਆਂ ਦੀਆਂ ਜਿਹੜੀਆਂ ਉਹ ਮੌਤਾਂ ਹੋ ਚੁੱਕੀਆਂ। ਇਸ ਦੇ ਨਾਲ ਹੀ ਅੱਜ ਸਾਥੀ ਗੱਲ ਕਰਦੇ ਸੀਗੇ ਕਿ ਇੱਕ ਮੋਹਾਲੀ ਦੇ ਵਿੱਚ ਪਿਛਲੇ ਦਿਨੀਂ ਸਾਡਾ ਇੱਕ ਸਾਥੀ ਸੀ ਸਤਨਾਮ ਸਿੰਘ, ਉਹ ਡਿਊਟੀ ਦੌਰਾਨ ਕਰੰਟ ਲੱਗਿਆ, ਉਹ ਸਾਥੀ ਦੀਆਂ ਦੋਵੇਂ ਬਾਹਾਂ ਸਾਥੀਓ ਕੱਟੀਆਂ ਗਈਆਂ ਤੇ ਉਹ ਅੱਜ ਜੇਰੇ ਇਲਾਜ ਲਈ ਹਸਪਤਾਲ ਦੇ ਵਿੱਚ ਚੱਲ ਰਿਹਾ। ਇਸੇ ਤਰ੍ਹਾਂ ਬਹੁਤ ਸਾਰੇ ਕਾਮੇ ਤੁਹਾਡੇ ਸਾਹਮਣੇ ਨਕਾਰਾ ਵੀ ਹੋਇਆ ਤੇ ਮੌਤ ਦੇ ਮੂੰਹ ਦੇ ਵਿੱਚ ਵੀ ਪਿਆ। ਇਸ ਕਰਕੇ ਭਰਾਵੋ, ਦੂਜਾ ਇਹ ਆ ਕਿ ਜਿਹੜੇ ਰੈਗੂਲਰ ਕਰਮਚਾਰੀਆਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ, ਉਸ ਦੀ ਅਸੀਂ ਪੁਰਜ਼ੋਰ ਹਮਾਇਤ ਕਰਦੇ ਹੋਏ ਮੈਨੇਜਮੈਂਟ ਤੋਂ ਮੰਗ ਕਰਦੇ ਕਿ ਕਾਮੇ ਦੀਆਂ ਮੰਗਾਂ ਦਾ ਹੱਲ ਕੀਤਾ ਜਾਵੇ ਤੇ ਇਸ ਦੀ ਨਾਲ ਹੀ ਜਿਹਨੇ ਵੀ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨ ਦੀ ਜਿਹੜੀ ਮੰਗ ਆ ਉਹ ਪ੍ਰਵਾਨ ਕੀਤੀ ਜਾਵੇ। ਪਰ ਇੱਕ ਗੱਲ ਸਾਥੀਓ ਤੈਅ ਆ ਕਿ ਸਰਕਾਰਾਂ ਤੇ ਮੈਨੇਜਮੈਂਟਾਂ ਜਿਹੜੀ।